55 ਕਰੋੜ ਰੁਪਇਆ ਅਲੱਗ ਰੱਖ ਲਿਆ। ਜਦੋਂ ਕੰਮ ਹੋਵੇ, ਉਦੋਂ ਨਰੇਗਾ ਨਹੀਂ ਚਲਾਉਣੀ। ਇਸ ਵਾਰ ਅਸੀਂ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਦਿਵਸ ਮਨਾ ਰਹੇ ਹਾਂ। ਅਸੀਂ ਉਹਦੇ ਵਾਸਤੇ ਅਲੱਗ ਪੈਸੇ ਰੱਖ ਲਏ, 55 ਕਰੋੜ ਰੁਪਇਆ ਅਲੱਗ ਰੱਖ ਲਿਆ। ਸਭ ਤੋਂ ਪਹਿਲਾਂ ਤਾਂ ਜਿਹੜੇ ਜਿਹੜੇ ਪਿੰਡਾਂ 'ਚ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ, 101 ਪਿੰਡ ਅਸੀਂ ਹੁਣ ਤੱਕ ਸਪੋਰਟ ਕੀਤਾ, ਉਹਨਾਂ ਪਿੰਡਾਂ ਵਾਸਤੇ ਅਸੀਂ ਅਲੱਗ ਫੰਡ ਰੱਖਿਆ ਹੋਇਆ। ਉੱਥੇ ਕੀਰਤਨ ਕਰਾਵਾਂਗੇ, ਉੱਥੇ ਗੁਰੂ ਸਾਹਿਬ ਦੀ ਮਹਿਮਾ ਹੋਊਗੀ। ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਜਿਹੜੀ ਹੈ, ਹਰ ਰੋਜ਼ ਪਿੰਡਾਂ ਦੇ ਸਪੀਕਰਾਂ 'ਚੋਂ ਸਵੇਰੇ ਸ਼ਾਮ ਬੋਲਿਆ ਜਾਂਦਾ ਹੈ, ਸਰਬੱਤ ਦਾ ਭਲਾ। ਜਦੋਂ ਕੰਮ ਹੋਵੇ ਮਾਰਕੀਟ 'ਚ, ਮਤਲਬ ਖੇਤਾਂ 'ਚ ਕੰਮ ਹੋਵੇ, ਉਦੋਂ ਨਰੇਗਾ ਨਹੀਂ ਚਲਾਉਣੀ। ਉਦੋਂ ਸਿਰਫ ਉਹਨਾਂ ਨੂੰ ਜਿਹੜਾ ਕੰਮ ਹੈਗਾ ਉਹ ਕਰ ਲੈਣ ਦਿਓ। ਉਹਨਾਂ ਨੂੰ ਉਦੋਂ ਕੰਮ ਮਿਲੂਗਾ ਜਦੋਂ ਕੰਮ ਨਹੀਂ ਹੈਗਾ ਮਾਰਕੀਟ। ਮਈ 'ਚ ਕੋਈ ਕੰਮ ਨਹੀਂ ਹੁੰਦਾ ਜ਼ਿਆਦਾ, ਮਈ ਜੂਨ 'ਚ ਚਲਾ ਲਓ। ਸਤੰਬਰ ਅਕਤੂਬਰ 'ਚ ਫੇਰ ਝੋਨਾ ਆ ਜਾਂਦਾ ਹੈ, ਉਦੋਂ ਬੰਦ ਕਰ ਦਿਓ। ਨਵੰਬਰ 'ਚ ਕਣਕ ਲੱਗਣੀ, ਕਣਕ ਤੋਂ ਬਾਅਦ ਫੇਰ ਦਸੰਬਰ ਵਿਹਲਾ ਪਿਆ। ਉਹਨਾਂ ਨੂੰ ਉਦੋਂ ਕੰਮ ਮਿਲੇ ਜਦੋਂ ਕੰਮ ਹੈ ਨਹੀਂ। ਉਹ ਨਰੇਗਾ ਬਣਾਈ ਇਸੇ ਕੰਮ ਵਾਸਤੇ ਸੀ, ਐਂ ਥੋੜੀ ਹੈ ਵੀ ਬਰਾਬਰ ਲਾ ਦਿਓ। ਔਰ ਨਰੇਗਾ 'ਚ ਅਸੀਂ ਬਦਲਣ ਵੀ ਲੱਗੇ ਹਾਂ। ਨਰੇਗਾ 'ਚ ਕੋਈ ਕ੍ਰੀਏਟਿਵ ਕੰਮ ਤਾਂ ਹੋਣ, ਪ੍ਰੋਡਕਟਿਵ ਕੰਮ ਹੋਣ। ਇੱਧਰਲੀ ਭੜੀਂ ਚੱਕ ਕੇ ਇੱਧਰ ਧਰ ਦਿੰਦੇ ਨੇ, ਅਗਲੀ ਵਾਰ ਇੱਧਰਲੀ ਚੱਕ ਕੇ ਇੱਧਰ ਧਰ ਦਿੰਦੇ ਨੇ। ਕੋਈ ਕੰਮ ਤਾਂ ਹੋਵੇ ਪਿੰਡ ਦਾ। ਟੋਕਰੇ ਚਕਾਈ ਰੱਖਦੇ ਆ ਮਾਵਾਂ ਭੈਣ। ਕੋਈ ਸਕੂਲਾਂ ਦੇ ਕੰਮ ਕਰਾਈਏ ਉਹਨਾਂ ਤੋਂ। ਨਰੇਗਾ 'ਚ ਆਪਾਂ ਗਰਾਊਂਡ ਬਣਾ ਸਕਦੇ ਹਾਂ ਜੀ, ਪਿੰਡ ਨੂੰ ਫਾਇਦਾ ਹੋਵੇ ਉਹਦਾ ਨਰੇਗਾ ਦਾ। ਸੋ ਅਸੀਂ ਤੁਹਾਨੂੰ ਇਹ ਆਉਣ ਵਾਲੇ ਦਿਨਾਂ 'ਚ ਇਹਦੇ ਬਰੋਸ਼ਰ ਬਣਾ ਕੇ ਦੇਵਾਂਗੇ ਕਿ ਨਰੇਗਾ 'ਚ ਕੀ ਕੀ ਹੋ ਸਕਦਾ ਹੈ, ਉਹ ਕਰਵਾਓ। ਸਰਪੰਚਾਂ ਨੂੰ ਅਧਿਕਾਰ ਦੇਵਾਂਗੇ ਕਿ ਤੁਸੀਂ ਕੰਮ ਤੁਸੀਂ ਸਪੋਰਟ ਤੁਸੀਂ ਕਰ ਸਕਦੇ ਹੋ ਕਿ ਆਹ ਕਰਵਾਉਣਾ ਹੈ, ਤਾਂ ਜਿਹੜਾ ਨਰੇਗਾ ਸੈਕਟਰੀ ਉਹਨੂੰ ਆਰਡਰ ਦੇਵਾਂਗੇ ਕਿ ਸਰਪੰਚਾਂ ਨੂੰ ਪੁੱਛ ਕੇ ਕਰੋ।